ਆਲੂ ਨਾਲ ਬਣਾਓ ਟੇਸਟੀ ਰੈਸਿਪੀ। ਬਿਨਾਂ ਤੇਲ ਦੇ ਸਿਰਫ ਦਸ ਮਿੰਟਾਂ ਦੇ ਵਿੱਚ ਬਣਾ ਲਓ ਕ੍ਰਿਸਪੀ ਆਲੂ ਚਿਪਸ। ਜਾਣੋ ਸਿਹਤਮੰਦ ਸਨੈਕਿੰਗ ਦਾ ਇਹ ਨਵਾਂ ਤੇ ਅਨੋਖਾ ਤਰੀਕਾ। ਮਾਰਕੀਟ ਦੇ ਵਿੱਚ ਮਿਲਣ ਵਾਲੇ ਆਇਲੀ ਚਿਪਸ ਤਾਂ ਤੁਸੀਂ ਬਹੁਤ ਖਾਂਦੇ ਹੋ ਤੇ ਪ੍ਰੋਸੈਸਡ ਜਿਹੜੇ ਕਿ ਪੈਕਿੰਗ ਕੀਤੇ ਹੁੰਦੇ ਨੇ, ਉਹ ਵੀ ਚਿਪਸ ਤੁਸੀਂ ਖਾਂਦੇ ਹੋ, ਕਿਉਂਕਿ ਆਲੂ ਦੇ ਨਾਲ ਬਣੀਆਂ ਹੋਈਆਂ ਬਹੁਤ ਚੀਜ਼ਾਂ ਹੁੰਦੀਆਂ ਨੇ ਜੋ ਹਰ ਕਿਸੇ ਨੂੰ ਪਸੰਦ ਹੁੰਦੀਆਂ ਨੇ ਤੇ ਸ਼ਾਇਦ ਤੁਹਾਨੂੰ ਵੀ ਪਸੰਦ ਹੋਵੇ। ਲੇਕਿਨ ਅੱਜ ਅਸੀਂ ਗੱਲ ਕਰਾਂਗੇ ਬਿਨਾਂ ਆਇਲ ਦੇ ਤੁਸੀਂ ਚਿਪਸ ਕਿਵੇਂ ਬਣਾ ਸਕਦੇ ਹੋ। ਤਾਂ ਧਿਆਨ ਨਾਲ ਇਸ ਵੀਡੀਓ ਜ਼ਰੂਰ ਸੁਣਿਓ ਤੇ ਆਪਣੇ ਘਰ ਦੇ ਵਿੱਚ ਵੀ ਇਹ ਰੈਸਿਪੀ ਜ਼ਰੂਰ ਬਣਾ ਕੇ ਦੇਖਿਓ। ਤਾਂ ਆਲੂ ਦੇ ਨਾਲ ਬਣੇ ਸਨੈਕ ਹਰ ਕਿਸੇ ਨੂੰ ਕਾਫੀ ਪਸੰਦ ਹੁੰਦੇ ਨੇ, ਹਰ ਕੋਈ ਬਹੁਤ ਹੀ ਚਟਕਾਰੇ ਲਗਾ ਕੇ ਬਿਨਾਂ ਇਹਨਾਂ ਨੂੰ ਖਾਂਦਾ ਹੈਗਾ। ਮਾਰਕੀਟ ਦੇ ਵਿੱਚ ਮਿਲਣ ਵਾਲੇ ਚਿਪਸ ਜਾਂ ਫਿਰ ਪੈਕ ਕੀਤੇ ਸਨੈਕਸ ਦੇ ਵਿੱਚ ਤੇਲ, ਨਮਕ ਅਤੇ ਕੈਮੀਕਲ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਹੈ, ਜੋ ਲੰਬੇ ਸਮੇਂ ਤੱਕ ਸਰੀਰ ਨੂੰ ਨੁਕਸਾਨ ਪਹੁੰਚਾ ਸਕਦੀ ਹੈ। ਜੇ ਤੁਸੀਂ ਵੀ ਸਿਹਤ ਅਤੇ ਸਵਾਦ ਦੋਵਾਂ ਦਾ ਧਿਆਨ ਰੱਖਣਾ ਚਾਹੁੰਦੇ ਹੋ ਤਾਂ ਕਿਉਂ ਨਾ ਕੁਝ ਅਜਿਹਾ ਬਣਾਇਆ ਜਾਵੇ ਜੋ ਆਇਲ ਫ੍ਰੀ ਹੋਵੇ, ਜੋ ਕਿ ਜਲਦੀ ਬਣ ਜਾਵੇ ਤੇ ਖਾ ਕੇ ਖੁਸ਼ੀ ਵੀ ਮਿਲੇ। ਤਾਂ ਆਇਲ ਫ੍ਰੀ ਕ੍ਰਿਸਪੀ ਆਲੂ ਚਿਪਸ ਇੱਕ ਬਹੁਤ ਹੀ ਆਸਾਨ, ਸਿਹਤਮੰਦ ਅਤੇ ਟੇਸਟੀ ਰੈਸਿਪੀ ਹੈ। ਇਹ ਰੈਸਿਪੀ ਖਾਸ ਤੌਰ ਦੇ ਉੱਤੇ ਉਹਨਾਂ ਦੇ ਲਈ ਹੈ ਜੋ ਕਿ ਸਿਹਤ ਦੇ ਲਈ ਬਹੁਤ ਜ਼ਿਆਦਾ ਸਾਵਧਾਨ ਰਹਿੰਦੇ ਨੇ। ਇਸ ਨੂੰ ਬਣਾਉਣ ਦੇ ਵਿੱਚ ਨਾ ਜ਼ਿਆਦਾ ਸਮਾਂ ਲੱਗੇਗਾ ਤੇ ਨਾ ਹੀ ਤੁਹਾਨੂੰ ਤਲੇ ਹੋਏ ਚਿਪਸ ਵਾਂਗ ਕਿਸੇ ਗਰੀਸ ਜਾਂ ਫਿਰ ਤੇਲ ਦੀ ਲੋੜ ਪਵੇਗੀ। ਤਾਂ ਉਹ ਜਾਣਦੇ ਹਾਂ ਇਸ ਪੂਰੀ ਵੀਡੀਓ ਦੇ ਵਿੱਚ ਕਿ ਦਸ ਮਿੰਟਾਂ ਦੇ ਵਿੱਚ ਘਰ ਦੇ ਵਿੱਚ ਕੁਰਕੁਰੇ ਕ੍ਰਿਸਪੀ ਆਲੂ ਚਿਪਸ ਤੁਸੀਂ ਕਿਵੇਂ ਬਣਾ ਸਕਦੇ ਹੋ। ਸਭ ਤੋਂ ਪਹਿਲਾਂ ਆਲੂਆਂ ਨੂੰ ਚੰਗੀ ਤਰ੍ਹਾਂ ਧੋ ਕੇ ਛਿਲਕਾ ਉਤਾਰ ਲਓ। ਹੁਣ ਆਲੂਆਂ ਨੂੰ ਬਹੁਤ ਹੀ ਪਤਲੇ ਪਤਲੇ ਸਲਾਈਸਾਂ ਦੇ ਵਿੱਚ ਕੱਟੋ। ਜਿੰਨਾ ਪਤਲਾ ਸਲਾਈਸ ਹੋਵੇਗਾ, ਓਨਾ ਚਿਪਸ ਓਨਾ ਹੀ ਕੁਰਕੁਰਾ ਹੋਵੇਗਾ। ਤੁਸੀਂ ਚਾਹੋ ਤਾਂ ਸਲਾਈਸਰ ਦੀ ਵੀ ਵਰਤੋਂ ਕਰ ਸਕਦੇ ਹੋ। ਹੁਣ ਕੱਟੇ ਹੋਏ ਆਲੂਆਂ ਦੇ ਸਲਾਈਸਾਂ ਨੂੰ ਇੱਕ ਬਰਤਨ ਦੇ ਵਿੱਚ ਠੰਡੇ ਪਾਣੀ ਦੇ ਵਿੱਚ ਦਸ ਤੋਂ ਪੰਦਰਾਂ ਮਿੰਟ ਲਈ ਭਿਗੋ ਕੇ ਰੱਖ ਲਓ। ਇਸ ਦੇ ਨਾਲ ਆਲੂ ਦਾ ਵੱਧ ਜਿਹੜਾ ਕਿ ਸਟਾਰਚ ਨਿਕਲ ਜਾਵੇਗਾ, ਯਾਨੀ ਕਿ ਗਿੱਲਾਪਨ ਹੋਵੇਗਾ ਉਹ ਨਿਕਲ ਜਾਵੇਗਾ, ਜਿਸ ਦੇ ਨਾਲ ਚਿਪਸ ਹੋਰ ਵੀ ਕ੍ਰਿਸਪੀ ਬਣਨਗੇ। ਕਰੀਬ ਪੰਦਰਾਂ ਮਿੰਟ ਬਾਅਦ ਆਲੂਆਂ ਨੂੰ ਪਾਣੀ ਦੇ ਵਿੱਚੋਂ ਕੱਢ ਲਓ ਅਤੇ ਕੱਪੜੇ ਜਾਂ ਫਿਰ ਪੇਪਰ ਟਾਵਲ ਦੀ ਮਦਦ ਦੇ ਨਾਲ ਚੰਗੀ ਤਰ੍ਹਾਂ ਸੁਕਾ ਲਓ। ਧਿਆਨ ਰੱਖੋ ਕਿ ਸਲਾਈਸ ਪੂਰੀ ਤਰ੍ਹਾਂ ਸੁੱਕੇ ਹੋਣ, ਨਹੀਂ ਤਾਂ ਪਕਾਉਂਦੇ ਸਮੇਂ ਚਿਪਸ ਨਰਮ ਰਹਿ ਜਾਣਗੇ। ਹੁਣ ਸੁੱਕੇ ਹੋਏ ਆਲੂ ਦੇ ਸਲਾਈਸਾਂ ਦੇ ਉੱਤੇ ਨਮਕ, ਕਾਲੀ ਮਿਰਚ ਅਤੇ ਲਾਲ ਮਿਰਚ ਪਾਊਡਰ ਛਿੜਕੋ। ਚਾਹੋ ਤਾਂ ਨਿੰਬੂ ਦਾ ਰਸ ਵੀ ਮਿਲਾ ਸਕਦੇ ਹੋ। ਇਸ ਦੇ ਨਾਲ ਚਿਪਸ ਦੇ ਵਿੱਚ ਹਲਕਾ ਚਟਕਾਰਾ ਸਵਾਦ ਆਵੇਗਾ। ਇਸ ਤੋਂ ਬਾਅਦ ਏਅਰ ਫਰਾਈ, ਜੋ ਕਿ ਏਅਰ ਫਰਾਈ ਨੂੰ ਇੱਕ ਸੌ ਅੱਸੀ ਡਿਗਰੀ ਸੈਲਸੀਅਸ ਦੇ ਉੱਤੇ ਪ੍ਰੀਹੀਟ ਕਰੋ ਤੇ ਹੁਣ ਤਿਆਰ ਕੀਤੇ ਆਲੂ ਸਲਾਈਸਾਂ ਨੂੰ ਏਅਰ ਫਰਾਇਰ ਦੀ ਬਾਸਕਟ ਦੇ ਵਿੱਚ ਇੱਕ ਪਰਤ ਦੇ ਵਿੱਚ ਫੈਲਾਓ। ਧਿਆਨ ਰੱਖੋ ਕਿ ਸਲਾਈਸ ਇੱਕ ਦੂਜੇ ਦੇ ਨਾਲ ਚਿਪਕਣ ਨਾ। ਇਸ ਨੂੰ ਦਸ ਮਿੰਟ ਲਈ ਏਅਰ ਫਰਾਈ ਕਰੋ ਅਤੇ ਦਸ ਪੰਜ ਮਿੰਟ ਦੇ ਬਾਅਦ ਹੌਲੀ ਹੱਥ ਦੇ ਨਾਲ ਚਿਪਸ ਨੂੰ ਹਿਲਾ ਦਿਓ ਤਾਂ ਜੋ ਸਾਰੇ ਸਲਾਈਸ ਬਰਾਬਰ ਸਿੱਕਣ। ਜਦੋਂ ਚਿਪਸ ਸੁਨਹਿਰੇ ਅਤੇ ਕਰਾਰੇ ਹੋ ਜਾਣ ਤਾਂ ਉਹਨਾਂ ਨੂੰ ਏਅਰ ਫਰਾਇਰ ਤੋਂ ਕੱਢ ਲਓ ਅਤੇ ਕੁਝ ਸਮਾਂ ਠੰਡਾ ਹੋਣ ਦਿਓ। ਹੁਣ ਤੁਹਾਡੇ ਤਿਆਰ ਨੇ ਕ੍ਰਿਸਪੀ, ਟੇਸਟੀ ਅਤੇ ਹੈਲਦੀ ਤੇਲ ਰਹਿਤ ਯਾਨੀ ਕਿ ਆਇਲ ਫ੍ਰੀ ਆਲੂ ਚਿਪਸ। ਜੇਕਰ ਤੁਸੀਂ ਇਹ ਰੈਸਿਪੀ ਨਹੀਂ ਟਰਾਈ ਕੀਤੀ ਤਾਂ ਹੁਣੇ ਤੁਸੀਂ ਟਰਾਈ ਕਰ ਸਕਦੇ ਹੋ ਤੇ ਇਹਦਾ ਸਵਾਦ ਲੈ ਸਕਦੇ ਹੋ।